ਸਾਵਣ ਦੇ ਪਹਿਲੇ ਸੋਮਵਾਰ ਇਤਿਹਾਸਿਕ ਸ਼ਿਵ ਮੰਦਿਰ ਵਿੱਚ ਲੱਗਿਆ ਰੌਣਕਾ ਇਸ ਇਤਿਹਾਸਿਕ ਮੰਦਿਰ ਦੇ ਵਿੱਚ ਸਾਵਣ ਦੇ ਹਰ ਸੋਮਵਾਰ ਕਿਰਾਇਆ ਜਾਂਦਾ ਹੈ ਧਾਰਮਿਕ ਸਮਾਗਮ ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ ਤੇ ਇਸ ਮੰਦਿਰ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਇਸ ਮੰਦਿਰ ਦੇ ਵਿੱਚ ਸ਼ਿਵ ਭਗਵਾਨ ਦੇ ਨਾਲ-ਨਾਲ 33 ਕੋਟੀ ਦੇਵਤੇ ਇਸ ਥਾਂ ਤੇ ਪਹੁੰਚਦੇ ਹਨ ਇਸ ਸਥਾਨ ਭਗਵਾਨ ਸ਼ਿਵ ਦੇ ਵੱਡੇ ਬੇਟੇ ਕਾਰਤਿਕ ਸਵਾਮੀ ਮਹਾਰਾਜ ਦਾ ਸਥਾਨ ਹੈ ਤੇ ਸਾਵਣ ਦੇ ਸੋਮਵਾਰ ਪ੍ਰਸਿੱਧ ਭਜਨ ਮੰਡਲੀ ਵੱਲੋਂ ਆ ਕੇ ਭਗਵਾਨ ਛਿਪ ਦਾ ਗੁਣਗਾਨ ਕੀਤਾ ਜਾਂਦਾ ਹੈ ਤੇ ਲੱਖਾਂ ਸ਼ਰਧਾਲੂਆਂ ਵੱਲੋਂ ਆਪਣੀ ਮਨੁਕਾਮਨਾ ਵੀ ਮੰਗੀਆਂ ਚਾਹੁੰਦੀਆਂ ਹਨ কী <laughs> <muchin>

ਅਮੇਨਾ ਅੱਜ ਪਹਿਲਾ ਸੋਮਵਾਰ ਔਰ ਅਸ਼ਲੇਸ਼ਵਰ ਮੰਦਿਰ ਕਾਰ ਸੇਵਾ ٹرسٹ ਬੜੇ ਧੂਮਦਮ ਨਾਲ 25 ਸਾਲ ਹੋ ਗਏ ਨੇ ਇਹ ਸ਼ਾਵਨ ਦੇ ਮੌਸਮ ਨੂੰ ਮਨਾ ਰਹੀ ਹੈ ਭਗਵਾਨ ਸ਼ੰਕਰ ਹੀ ਐਸੇ ਦੇਵੀ ਦੇਵਤਿਆਂ ਚੋਂ ਇੱਕ ਹੈ ਜਿਨ੍ਹਾਂ ਨੂੰ ਇੱਕ ਪੂਰਾ ਮਹੀਨਾ ਸਾਲ 'ਚ ਸ਼ਰਾਵਣ ਮਾਸ ਦਾ ਮਿਲਿਆ ਲੋਕੀ ਅਸ਼ਲੇਸ਼ਵਰ ਦਾ ਆਪਣੀ ਮਨੋਗਾਮਣਾ ਲਾ ਕੇ ਆਉਂਦੇ ਨੇ ਜੇ ਪੂਰੀਆ ਕਰਕੇ ਜਾਂਦੇ ਨੇ ਔਰ ਅੱਜ ਮੰਦਿਰ ٹرسٹ ਵੱਲੋਂ ਪੂਰਾ ਪ੍ਰਬੰਧ ਅਰਸ਼ਦੀਰ ਵਿਆਸ ਜੀ ਜਿਹੜੇ ਕਿ ਪਿੱਛੇ ਤੁਹਾਡੇ ਪਰ ਜਨਗਾਰ ਰਹੇ ਨੇ ਇਹਨਾਂ ਦੌਰ ਤੋਂ ਆਏ ਨੇ ਜਿਨ੍ਹਾਂ ਨੇ ਅਯੋਧਿਆ ਦੇ ਵਿੱਚ ਜਾ ਕੇ ਆਪਣਾ ਨਾਮ ਰੋਸ਼ਨ ਕੀਤਾ ਤੇ ਅਯੋਧਿਆ ਵਾਲੇ ਦਿਨ ਜਿੱਧਰ ਆਰਾਮ ਜੀ ਦੀ ਸਥਾਪਨਾ ਹੋਈ ਆ ਉਦੋਂ ਸਾਰੇ ਭਜਨ ਸਦੀਰ ਵਿਆਸ ਜੀ ਨੇ ਗਾਏ ਨੇ ਸਾਡੇ ਸਾਰੇ ਸ਼ਹਿਰ ਦੀ ਕਿਸਮਤ ਹੈ ਮੈਂ ਸਦੀਰ ਵਿਆਸ ਜੀ ਅਚਲੇ ਸ਼ਰਧਾਮ ਆਏ ਉਹ ਪਰ ਜਨਗਾਰ ਹੈ જય ਸ਼ੰਕਰ જય ਬੋਲੇ ਨਾਮ ਔਰ ਮੰਦੜਾ ਟ੍ਰਾਸ ਵੱਲੋਂ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰਨਾ ਹੈ ਕਿ ਬਹੁਤ ਅچھے ਪ੍ਰੋਗਰਾਮ ਸਾਵਨ ਮਾਚ ਅਗਲੇ ਤਿੰਨ ਆ ਰਹੇ ਨੇ ਭਗਵਾਨ ਕੋਲੇ ਨਾਲ ਦੇ ਦਰਸ਼ਨ ਕਰੋ ਆਪਣੇ ਪਰਿਵਾਰ ਨੂੰ ਲੈ ਕੇ ਸ੍ਰੀ ਅਜਲੇਸ਼ਵਰ ਦਾਮਾ ਮੈਂ ਕੌਣ ਹਾਂ ਇਹ ਸੰਦੇਸ਼ ਦੇਣ ਵਾਲਾ ਮੈਂ ਤਾਂ ਇੱਕ ਕੋਲੇ ਨਾਲ ਦਾ ਸੇਵਾਦਾਰ ਆ 25 ਸਾਲ ਹੋ ਗਏ ਮੈਨੂੰ ਸੇਵਾ ਕਰਦਿਆ ਮੈਂ ਆਪਣੀ ਜ਼ਿੰਦਗੀ ਅਜਲੇਸ਼ਵਰ ਆ ਕੇ ਬਦਲ ਲਈ ਆ ਔਰ ਲੋਕਾਂ ਨੂੰ ਵੀ ਕਹਿੰਦਾ ਅਜਲੇਸ਼ਵਰ धाम ਆਓ ਫਿਰ ਆਪਣਾ ਜੀਵਨ ਸਫਲ ਬਣਾਓ ਦੇਖੋ ਜੀ ਸ਼੍ਰਾਵਣ ਮਾਸ ਦਾ ਵੀ ਆਪਣੇ ਆਪ ਜੀ ਬਹੁਤ ਮਹੱਤਵ ਹੈ ਅੱਜ ਲਾਇਨਸ ਕਲਬ ਬਟਾਲਾ ਸੇਵਾ ਵੱਲੋਂ ਸਾਨੂੰ ਸਾਨੂੰ ਇੱਕ ਇਨਵੀਟੇਸ਼ਨ ਸੀਗਾ ਕਿ ਅੱਜ ਪਹਿਲੇ ਸੋਮਵਾਰ ਤੇ ਕੰਮੇ ਭਾਜੀ ਵੱਲੋਂ ਤੇ ਅਜ ਸੁਦੀਰ ਵਿਆਸੀ ਜੀ ਦੇ ਹੀ ਪੇਟਾ ਸੁਣ ਕੇ ਆਏ ਆ ਬਹੁਤ ਅਨੰਦ ਆਇਆ ਤੇ ਅਜਲੇਸ਼ਵਰ ਮਹਾਦੇਵ ਤੇ ਸ਼੍ਰਾਵਣ ਮਾਸ ਦੇ ਸਭ ਮਹੱਤਵ ਰੂਟੀਨ ਜੀ ਬੜਾ ਮਹੱਤਵ ਹੈ ਤੇ ਇਸ ਪਹਿਲੇ ਸੋਮਵਾਰ ਸੀ ਸਾਨੂੰ ਜਿਹੜਾ ਅਸਤਾਨ ਮੇਲੇ ਦੇ ਸਾਰੇ ਆਪਣੇ ਕਲੱਬ ਮੈਂਬਰਸ ਨਾਲ ਆਏ ਆ। ਸਭ ਤਾਂ ਕੀ ਸੰਦੇਸ਼ ਦੇਣਾ ਚਾਹਦੇ। ਦੇਖੋ ਜੀ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਲੋਕਾਂ ਦਾ ਭਲਾ ਕਰਨਾ ਚਾਹੀਦਾ ਤੇ ਕਿਸੇ ਦਾ ਵੀ ਮੜਾ ਕਰਨ ਲੱਗੇ ਸੋਵਲੀ ਸੋਚਣਾ ਚਾਹੀਦਾ। ਮੈਂ ਬੋਲੇ ਨਾਲ ਇਹ ਸਾਵਣ ਮਹੀਨਾ ਬੋਲੇ ਸ਼ੰਕਰ ਦਾ ਤਿਹਾਰ ਜਲਦਾ ਪਿਆ ਵਾ। ਬਾਬਾ ਆ ਬਾਬੇ ਦੀ ਕਿਰਪਾ ਨਾਲ ਥੋਮ ਹਿਮਾ ਕੇ ਜਨਤਾ ਪਹੁੰਚਣ ਲਈ ਹੈ। ਇਧਰ ਵੀ ਚਾਤੀ ਮਾਰੋ ਉਧਰ ਵੀ ਮਾਰਦਿਆ ਕਰੋ ਕੈਮਰਾ ਮਾਰਾ ਕਰੋ ਸਾਰਿਆਂ ਨੂੰ ਬੇਨਤੀ ਹੋਈ ਆ ਪਿਆਰ ਦੇ ਨਾਲ ਮੱਥਾ ਟੇਕੋ ਭੋਲੇ ਸ਼ੰਕਰ ਦਾ ਜੀਰਵਾਦ ਪ੍ਰਾਪਤ ਕਰੋ ਬੋਲ ਸ਼ੰਕਰ ભગવાન ਕੀ ਜੈ ਆਲ ਬੜੀ ਮਹੱਤਵ ਭਗਵਾਨ ਬੋਲੇ 나ਥ ਦਾ ਜਿਹੜਾ ਪ੍ਰੋਗਰਾਮ ਆ ਹਰ ਸਾਲ ਅਸ਼ਲੇਸ਼ਵਰ ਧਾਮ ਵਿੱਚ ਜਿਹੜਾ ਹੁੰਦਾ ਹਰ ਸੋਮਵਾਰ ਇੱਥੇ ਲੋਕ ਬੜੀ ਸ਼ਰਧਾਲੂ ਜੜੇ ਆ ਭਾਰੀ ਤਦਾਦ ਦੇ ਵਿੱਚ ਇੱਥੇ ਬੋਲਦੇ ਨੇ ਤੇ ਸੌਂ ਦੇ ਮਹੀਨੇ ਵਿੱਚ ਜਿੰਨੇ ਵੀ ਬੋਲੇਨਾਥ ਦੇ ਮੰਦਿਰ ਆ ਸ਼ਰਧਾਲੂ ਬਾਤ ਛੱਡ ਕੇ ਜਿਹੜਾ ਸੌਂ ਦੇ ਮਹੀਨੇ ਵਿੱਚ ਹਾਜ਼ਰੀ ਲਵਾਉਂਦਾ